ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਅਕਾਲੀ ਦਲ ਦੀ ਜਿਹੜੀ ਇੱਕ ਜਿਮਨੀ ਚੋਣ ਨੂੰ ਲੈ ਕੇ ਇਕੱਤਰ ਹੋਏ ਆ, ਤਰਨਤਾਰਨ ਦੀ ਜਿਮਨੀ ਚੋਣ ਲਈ?
ਇਹ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਉਹਦਾ ਮੁੱਢ ਜਿਹੜਾ ਵਾ ਉਹ ਝਬਾਲ ਤੋਂ ਅਸੀਂ ਜਿਹੜਾ ਵਾ ਅੱਜ ਬੰਨ੍ਹਣ ਜਾ ਰਹੇ ਆ। ਸਾਰੇ ਸਾਡੇ ਝਬਾਲ ਵਾਸੀ ਇਕੱਠੇ ਆ। ਅਸੀਂ ਘਰ ਘਰ ਜਾ ਕੇ ਘਰ ਘਰ ਵੋਟ ਮੰਗਣ ਵਾਸਤੇ ਇਹ ਜਿਹੜੀ ਮੀਟਿੰਗ ਕੀਤੀ ਗਈ ਆ ਵੀ ਅਸੀਂ ਪੈਦਲ ਚੱਲ ਕੇ ਜਾਵਾਂਗੇ ਘਰ ਘਰ, ਹਰ ਇੱਕ ਨੂੰ ਵੋਟਰ ਨੂੰ ਸੁਚੇਤ ਕਰਾਂਗੇ ਵੀ ਝਬਾਲ ਦੇ ਸਰਦਾਰ ਸਰਵਣ ਸਿੰਘ ਝਬਾਲ ਜੀ ਦਾ ਪਿੰਡ ਆ, ਉਹਦੀ ਅਣਖ ਤੇ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਹਰ ਕੁਰਬਾਨੀ ਕਰਨ ਨੂੰ ਤਿਆਰ ਆ। ਸਾਨੂੰ ਵਿਰੋਧੀਆਂ ਦੇ ਵੀ ਬੜੇ ਮੈਸੇਜ ਆਉਂਦੇ ਆ, ਪਰ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਝਬਾਲ ਤੋਂ ਹੀ ਜਿੱਤ ਦਾ ਮੁੱਢ ਬੰਨਾਂਗੇ ਤੇ ਝਬਾਲ ਤੋਂ ਵੱਡੀ ਲੀਡ ਨਾਲ ਜਿਤਾ ਕੇ ਜਿਹੜਾ ਨਾ ਉਹਨਾਂ ਨੂੰ ਭੇਜਾਂਗੇ। ਇਸ ਵਾਸਤੇ ਸਾਰੇ ਅਸੀਂ ਝਬਾਲ ਵਾਸੀ ਇਕੱਠੇ ਆ, ਅਸੀਂ ਜਿੱਤਾਂਗੇ ਤੇ ਜਿੱਤਾਂਗੇ।
ਅਕਾਲੀ ਦਲ ਅਕਾਲੀ ਦਲ
ਜਿੰਦਾਬਾਦ। ਠੀਕ ਹੈ ਜੀ।
ਆਪਣਾ ਨਾਂ ਤੇ ਕਿਹੜਾ ਨਗਰ ਹੈ ਤੇ ਕਿਹੜੇ ਮੁੱਦੇ 'ਚ ਅੱਜ ਆਪਾਂ ਗੱਲ ਕਰ ਰਹੇ ਜੀ?
ਮੈਂ ਗੁਰਬੀਰ ਸਿੰਘ ਝਬਾਲ, ਹਲਕਾ ਤਰਨਤਾਰਨ। ਅੱਜ ਅਸੀਂ ਜਿਹੜੀ ਜਿਮਨੀ ਚੋਣ ਹੋ ਰਹੀ ਆ ਤਰਨਤਾਰਨ ਹਲਕੇ ਦੀ, ਉਹਦੇ ਸੰਬੰਧ 'ਚ ਇਕੱਠੇ ਹੋਏ ਆ। ਸਾਡੇ ਝਬਾਲ ਦੇ ਜਿੰਨੇ ਮੋਹਤਬਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਹੋਰ ਜਿਹੜੇ ਸਾਡੇ ਹਮਦਰਦੀ ਨੇ ਸਾਥੀ, ਉਹ ਸਾਰੇ ਇਕੱਠੇ ਹੋਏ ਆ। ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਮੁੱਢ ਆ। ਪਹਿਲੇ ਪ੍ਰਧਾਨ ਸਰਦਾਰ ਸਰਵਣ ਸਿੰਘ ਝਬਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੋਢੀ ਸੀ। ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵਾਸਤੇ ਸਰਦਾਰ ਸਰਮਕ ਸਿੰਘ ਦੀ ਸੋਚ ਤੇ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆ ਰਹੇ ਹਾਂ, ਕਿਉਂਕਿ ਜਿਹੜਾ ਪਿਛਲੇ ਸਮੇਂ 'ਚ ਕੁਝ ਡਾਊਨਫਾਲ ਆਏ ਸੀ, ਉਹ ਝਬਾਲ ਤੋਂ ਫਿਰ ਮੂਵਮੈਂਟ, ਯੁੱਧ ਸ਼ੁਰੂ ਹੋਇਆ, ਅਸੀਂ ਕਾਮਯਾਬ ਕਰਾਂਗੇ। ਹੁਣ ਅਸੀਂ ਸਾਰੇ ਝਬਾਲ ਦੇ ਵਰਕਰ ਜਿੰਨੇ ਵੀ ਆ ਇਕੱਠੇ ਹੋਏ ਆ। ਕੱਲ੍ਹ ਨੂੰ ਸਾਡੇ ਦਫ਼ਤਰ ਦਾ ਉਦਘਾਟਨ ਆ, ਉਹਦੇ ਸਾਨੂੰ ਸਾਰੇ ਲੋਕ, ਸਾਰੀ ਪਬਲਿਕ ਸਾਥ ਦੇ ਰਹੀ ਆ। ਅਸੀਂ ਵਧੀਆ ਸਾਡੇ ਆਏ ਗਏ ਜਿੰਨੇ ਵੀ ਲੀਡਰ ਆ, ਉਹਨਾਂ ਦਾ ਸਨਮਾਨ ਕਰਾਂਗੇ ਔਰ ਤਕੜੇ ਹੋ ਕੇ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਤੇ ਇਲੈਕਸ਼ਨ ਜਿੱਤਾਂਗੇ। ਸਾਡੇ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਉਹਨਾਂ ਦੀ ਮਿਹਨਤ ਬਹੁਤ ਕਰ ਰਹੇ ਆ, ਅਸੀਂ ਨਾਲ ਸਾਥ ਦੇ ਰਹੇ ਆ। ਅਸੀਂ ਸਾਰੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਵਾਸਤੇ ਮਿਹਨਤ ਕਰ ਰਹੇ ਹਾਂ। ਸੀਟ ਜਿੱਤਾਂਗੇ ਤੇ ਜਿੱਤਾਂਗੇ, ਜਿੱਤਾਂਗੇ।